ਜੀ ਲਿਆਦੇ ਜਿਹੜਾ ਚੈੱਕ ਵੰਡੇ ਗਿਆ ਕੀ ਕਹਿਣਾ ਚਾਹੋਗੇ ਬਿਲਕੁਲ ਅੱਜ ਮੈਂ ਫੇਰ ਇੱਕ ਵਾਰ ਆਪਣੇ ਪਿਆਰੇ ਲੋਕਾਂ ਚ ਆਇਆ ਮੇਰਾ ਹਲਕਾ ਪੋਆ ਵਿਧਾਨ ਸਭਾ ਔਰ ਜਿਨ੍ਹਾਂ ਲੋਕਾਂ ਨੇ ਮੈਨੂੰ 2022 ਚ ਚੁਣਿਆ ਔਰ ਲਗਾਤਾਰ 2022 ਤੋਂ ਮੈਂ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲਗਾਤਾਰ ਪੈਸੇ ਦੇਂਦੇ ਰਹੇ ਹਾਂ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਗਵਾਈ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਬੇਸਿਕ ਸੂਰਤਾਂ ਦੇ ਉੱਤੇ ਅੱਜ ਮੈਂ ਵਕ ਵਕ ਪੰਚਾਇਤਾਂ ਨੂੰ ਜਿਹੜੇ ਉਹ ਪੈਸੇ ਦਿੱਤੇ ਆ ਸੋ ਤਕਰੀਬਨ 2.5 ਕਰੋੜ ਰੁਪਏ ਆ 2 ਕਰੋੜ 47 ਲੱਖ ਰੁਪਏ ਅੱਜ ਪਿੰਡਾਂ ਦੀ ਡਿਵੈਲਪਮੈਂਟ ਲਈ ਵਕ ਵਕ ਪੰਚਾਇਤਾਂ ਨੂੰ ਵੰਡੇ ਆ ਕਿਸੇ ਨੂੰ ਜਿਹੜੇ ਕਮਿਊਨਿਟੀ ਹਾਲ ਲਈ ਦਿੱਤਾ ਕਿਸੇ ਨੂੰ ਗੰਦੇ ਬਣੀ ਦੇ ਨਿਕਾਸ ਲਈ ਦਿੱਤਾ ਕਿਸੇ ਨੂੰ ਸੋਲਰ ਲਾਈਟਾਂ ਲਈ ਦਿੱਤਾ ਕਿਸੇ ਨੂੰ ਸੋਲਰ ਵੇਸਟ ਲਈ ਦਿੱਤਾ ਸੋ ਵਕ ਵਕ ਜਿਹੜੀਆਂ ਉਹਨਾਂ ਦੀ ਡਿਮਾਂਡਾਂ ਸਨ ਪਿੰਡਾਂ ਦੇ ਸਰਪੰਚਾਂ ਦੀਆਂ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ ਉਹਨਾਂ ਦੀ ਡਿਮਾਂਡਾਂ ਦੇ ਆਧਾਰ ਤੇ ਅੱਜ ਉਹਨਾਂ ਨੂੰ ਪੈਸੇ ਦਿੱਤੇ ਆ ਸੋ ਮੈਂ ਇੱਕੇ ਗੱਲ ਸਰਪੰਚ ਸਭਾ ਨੂੰ ਕਹੀ ਹੈ ਤੇ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦ ਰਾਹੀਂ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬਿਨਾਂ ਕਿਸੇ ਪੱਖਪਾਤ ਜਿਹੜਾ ਵੀ ਪੰਚਾਇਤ ਜਿਹੜੀ ਵੀ ਜਿਹੜਾ ਵੀ ਸਰਪੰਚ ਆਪਣੇ ਪਿੰਡ ਦੀ ਡਿਮਾਂਡ ਲੈ ਕੇ ਆਏਗਾ ਅਸੀਂ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਪਹਿਲਾਂ ਵੀ ਉਹਨਾਂ ਨੂੰ ਡਿਵੈਲਪਮੈਂਟ ਦੇ ਪੈਸੇ ਦਿੰਦੇ ਆ ਤੇ ਅੱਜ ਵੀ ਬਿਨਾਂ ਪੱਖਪਾਤ ਤੋਂ ਪੈਸੇ ਦਿੰਦੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਵੀ ਪਿੰਡਾਂ ਦੀਆਂ ਲੋੜਾਂ ਨੇ ਉਹਨਾਂ ਨੂੰ ਖੁੱਲੇ ਮਨ ਦੇ ਨਾਲ ਪੈਸੇ ਦਵਾਂਗੇ 2.2 ਕਰੋੜ ਰੁਪਇਆ ਮੈਂ ਅੱਜ ਵੰਡਿਆ ਔਰ ਛੋੜੇ ਦਿਨਾਂ ਤੱਕ ਹੋਰ ਵੀ ਅਸੀਂ ਵੱਡੀ ਗਿਣਤੀ ਚ ਪੈਸੇ ਪੰਚਾਇਤਾਂ ਨੂੰ ਦੇਣ ਲਈ ਜਾ ਰਹੇ ਹਾਂ ਸੋ ਬਸ ਮੇਰੀ ਇੱਕ ਹੀ ਸਰਪੰਚ ਸਭਾ ਨੂੰ ਬੇਨਤੀ ਹੈ ਕਿ ਇਹ ਪੈਸੇ ਮਰਲੇ ਤੁਹਾਡੇ ਆ ਔਰ ਤੁਹਾਡੇ ਪੈਸੇ ਜਿਹੜੇ ਆ ਉਹ ਜਿੰਨੀ ਜਲਦੀ ਲਾਓਗੇ ਦਵਾਰਾਂ ਤੋਂ ਖੁੱਲੋ ਕੇ ਜਾਣਗੇ ਸੋ ਹਲਕਾ ਪੋਹਾ ਜਿਹਨੂੰ ਪਿਛਲੇ ਲਗਭਗ 3 ਸਾਲਾਂ ਤੋਂ ਲਗਾਤਾਰ ਪਿੰਡਾਂ ਦੇ ਅੰਦਰ ਨਵੇਂ ਕੰਮ ਹੋ ਰਿਹਾ ਕਿਤੇ ਪੈਲਸ ਬਣ ਰਹੇ ਆ ਕਿਤੇ ਅਵੇਅਰਨੈਸ ਪਾਰਕ ਬਣ ਰਹੇ ਆ ਕਿਤੇ ਸਾਇੰਸ ਪਾਰਕ ਲਈ ਲੋਕਾਂ ਨੂੰ ਜ਼ਿੰਮਾ ਦਿੱਤੀਆਂ ਜਾ ਰਹੀਆਂ ਨੇ ਸਕੂਲਾਂ ਲਈ 8 ਕਰੋੜ ਰੁਪਇਆ ਸਕੂਲਾਂ ਲਈ ਆਇਆ ਜਿਹੜਾ ਉਹਨਾਂ ਦੇ ਕਾਇਆਬਦਨ ਦੇ ਲਈ ਸੋ ਬਸ ਮੈਂ ਇਸ ਗੀਂਦਵਾਣਾ ਚਾਹਨਾ ਕਿ ਤੁਹਾਡੀ ਸਰਕਾਰ ਆ ਤੁਹਾਡੇ ਸੁਗੇ ਆ ਔਰ ਤੁਹਾਡੇ ਵਰਗੀ ਜਿਹੜੀ ਉਹ ਭਾਵਨਾ ਰੱਖਦੇ ਆ ਸੋ ਮੇਰਾ ਹਲਕਾ ਮੇਰਾ ਪੰਜਾਬ ਬੁਲੰਦੀਆਂ ਤੇ ਜਾਵੇ ਇਹਦੇ ਲਈ ਅਸੀਂ ਪਲ-ਪਲ ਆ ਰਹੇ ਆ